ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਮਰੰਗੇ ਦੀ ਰੋਟੀ, ਜਿਸ ਨੂੰ ਪੰਜਾਬੀ ਵਿੱਚ ਸਹਿਜਣਾ ਵੀ ਕਹਿੰਦੇ ਆ। ਇਹ ਇੰਡੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਬਣਦਾ ਹੈ। ਇਹ ਇੱਕ ਦਰਖਤ ਹੁੰਦਾ, ਦਰਖਤ ਦੇ ਉੱਤੇ ਪੱਤਿਆਂ ਨੂੰ ਲਾਹ ਕੇ ਤੁਸੀਂ ਗ੍ਰੀਨ ਪੱਤਿਆਂ ਨੂੰ ਕੱਟ ਕੇ ਤੇ ਉਹਦੀ ਸਬਜ਼ੀ ਵੀ ਬਣਾ ਸਕਦੇ ਆ, ਰੋਟੀ 'ਚ ਵੀ ਪਾ ਸਕਦੇ ਆ। ਪਰ ਮੇਰੇ ਕੋਲ ਹੈਗਾ ਇਹ ਸੁੱਕਾ ਪਾਊਡਰ। ਅੱਜ ਆਪਾਂ ਪਾਊਡਰ ਦੀ ਤੁਹਾਨੂੰ ਰੋਟੀ ਬਣਾ ਕੇ ਦਿਖਾਉਂਗੀ ਤੇ ਆਪਾਂ ਇਹਨੂੰ ਕਿਵੇਂ ਖਾ ਸਕਦੇ ਹਾਂ। ਇਹ ਮਰੰਗਾ ਤੁਹਾਡੀ ਸਿਹਤ ਲਈ ਬਹੁਤ ਹੀ ਵਧੀਆ ਚੰਗੀ ਚੀਜ਼ ਆ, ਤੁਹਾਨੂੰ ਜ਼ਰੂਰ ਖਾਣਾ ਚਾਹੀਦਾ। ਮਰੰਗੇ ਦੇ ਇਹ ਕਈ ਤਰੀਕੇ ਆ ਖਾਣ ਦੇ, ਜਿਨ੍ਹਾਂ ਦੇ ਵਿੱਚੋਂ ਮੈਂ ਅੱਜ ਰੋਟੀ ਪਕਾ ਕੇ ਵਿਖਾਵਾਂਗੀ। ਤੇ ਜੇ ਤੁਸੀਂ ਇਹਨੂੰ ਜਿੱਦਾਂ ਪਾਣੀ ਵਿੱਚ ਘੋਲ ਕੇ ਸਵੇਰ ਨੂੰ ਵੀ ਪੀ ਸਕਦੇ ਹੋ। ਮਰੰਗਾ ਦੇ ਖਾਣ ਦੇ ਬਹੁਤ ਡਿਫਰੈਂਟ ਡਿਫਰੈਂਟ ਤਰੀਕੇ ਆ ਤੇ ਇਹ ਮੈਂ ਬਣਾਉਣ ਲੱਗੀ ਹਾਂ ਰੋਟੀ। ਰੋਟੀ ਦੇ ਨਾਲ ਤੁਸੀਂ ਦੇਖੋ ਮੈਂ ਕਿਵੇਂ ਬਣਾ ਰਹੀ ਹਾਂ। ਮੈਂ ਇਹ 'ਚ ਘਿਓ ਨਹੀਂ ਲਾ ਰਹੀ, ਤੁਹਾਡੀ ਮਰਜ਼ੀ, ਤੁਸੀਂ ਦੇਸੀ ਘਿਓ ਵੀ ਲਗਾ ਸਕਦੇ ਹੋ, ਪਰ ਮੈਂ ਨਹੀਂ ਲਗਾ ਰਹੀ, ਮੈਂ ਸਿੰਪਲ ਬਣਾ ਰਹੀ ਹਾਂ। ਤੇ ਇਹਨਾਂ ਦੇ ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਉਂਦੀ ਇਹਨਾਂ ਦੇ ਬੈਨੀਫਿਟ ਕੀ ਹੈ, ਦੱਸਦੀ ਹਾਂ। ਇਹ ਇਮਿਊਨਿਟੀ ਨੂੰ ਬਹੁਤ ਵਧਾਉਂਦੇ ਆ ਤੇ ਹਾਜ਼ਮਾ ਠੀਕ ਕਰਦੇ ਆ, ਖੂਨ ਦੀ ਕਮੀ ਨੂੰ ਠੀਕ ਕਰਦੇ ਆ, ਸ਼ੂਗਰ ਨੂੰ ਕੰਟਰੋਲ ਕਰਦਾ ਤੇ ਹੱਡੀਆਂ ਤੇ ਜੋੜਾਂ ਨੂੰ ਇਹ ਤੇ ਕੈਲਸ਼ੀਅਮ ਦਿੰਦਾ, ਠੀਕ ਰੱਖਦਾ ਹੈ, ਥਕਾਵਟ ਦੂਰ ਹੁੰਦੀ ਹੈ। ਇਹਦੇ ਹੈਗੇ ਬੈਨੀਫਿਟ। ਇਹ ਖਾ ਸਕਦੇ ਆ ਮਰਿੰਗਾ ਸਾਰੇ, ਪਰ ਜੇ ਕੋਈ ਕੋਈ ਦਵਾਈ ਖਾ ਰਿਹਾ ਜਾਂ ਕੋਈ ਪ੍ਰੈਗਨੈਂਟ ਲੇਡੀ ਹੈਗੀ, ਉਹ ਨਹੀਂ ਖਾ ਸਕਦੇ। ਡਾਕਟਰ ਦੀ ਸਲਾਹ ਨਾਲ ਤੁਸੀਂ ਖਾ ਸਕਦੇ ਆ ਇਹਨੂੰ। ਤੇ ਜੇ ਤੁਸੀਂ ਕੋਈ ਹੋਰ ਬਲੱਡ ਪ੍ਰੈਸ਼ਰ ਜਾਂ ਕਿਸੇ ਵੀ ਚੀਜ਼ ਦੀ ਦਵਾਈ ਲੈ ਰਹੇ ਹੋ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਨਾਲ ਇਹਨੂੰ ਖਾਓ। ਇਹ ਖਾਣ ਦੇ ਵਿੱਚ ਤੁਸੀਂ ਇਹਨੂੰ ਜਿਹੜੇ ਆਪਾਂ ਹੈਗੇ ਨੋਰਮਲ ਹੈਗੇ, ਨਹੀਂ ਕੋਈ ਦਵਾਈ ਖਾ ਰਹੇ, ਉਹ ਇਹਨੂੰ ਖਾ ਸਕਦੇ ਆ ਵੀਕ 'ਚ 2 ਜਾਂ 3 ਦਿਨ। ਤੇ ਤੁਸੀਂ ਇਹਨੂੰ ਕਿਸੇ ਵੀ ਤਰੀਕੇ ਨਾਲ ਪਾਣੀ 'ਚ ਘੋਲ ਕੇ ਸਵੇਰ ਨੂੰ ਖਾ ਸਕਦੇ ਆ। ਜਿਵੇਂ ਹੁਣ ਮੈਂ ਰੋਟੀ ਬਣਾ ਕੇ ਦਿਖਾ ਰਹੀ ਹਾਂ ਤੁਹਾਨੂੰ, ਰੋਟੀ 'ਚ ਪਾ ਕੇ ਖਾ ਸਕਦੇ ਆ। ਪਰੌਠਾ ਬਣਾਉਣਾ, ਪਰੌਠਾ ਵਿੱਚ ਘਿਓ ਲਾ ਕੇ ਬਣਾ ਸਕਦੇ ਆ ਨਾ, ਦਹੀਂ 'ਚ ਘੋਲ ਕੇ ਖਾ ਸਕਦੇ ਆ, ਸਬਜ਼ੀ 'ਚ ਘੋਲ ਕੇ ਖਾ ਸਕਦੇ ਆ। ਤੇ ਮੈਂ ਜਿਹੜੇ ਹੈਗੇ ਆ ਸੀ ਥੋੜ੍ਹੇ ਜਿਹੇ ਮੈਂ ਲਾਈਕ ਨਹੀਂ ਕੀਤਾ ਸੀ ਇਹਨੂੰ ਪਾਣੀ 'ਚ ਘੋਲ ਕੇ ਪੀਣ ਨੂੰ, ਪਰ ਬਾਕੀ ਸਾਡੇ ਸਾਰੇ ਪਾਣੀ 'ਚ ਘੋਲ ਕੇ ਪੀ ਲੈਂਦੇ ਆ। ਤੇ ਪਰ ਮੈਂ ਇਹਨੂੰ ਪਰੌਠਾ ਬਣਾ ਕੇ ਇੱਦਾਂ ਬਣਾ ਕੇ ਖਾਂਦੀ ਹਾਂ। ਇਹ ਬਹੁਤ ਬੈਨੀਫਿਟ ਆ ਇੰਡੀਆ ਦੇ ਵਿੱਚ, ਆਪਣੇ ਆਮ ਹੀ ਸਾਰਿਆਂ ਤੋਂ ਇਹਦੀ ਖੇਤੀ ਹੈਗੀ ਆ ਪੰਜਾਬ ਦੇ ਇੰਡੀਆ ਦੇ ਵਿੱਚ। ਪਰ ਪਲੀਜ਼ ਜੇ ਤੁਹਾਡੇ ਕੋਲ ਫਰੈਸ਼ ਪੱਤੇ ਵੀ ਮਿਲਦੇ ਆ, ਫਰੈਸ਼ ਪੱਤੇ ਸਬਜ਼ੀ 'ਚ ਵੀ ਲੈ ਲਿਆ ਕਰੋ, ਸਬਜ਼ੀ 'ਚ ਪਾ ਲਓ ਜਾਂ ਤੁਸੀਂ ਉਹਦੀ ਸਬਜ਼ੀ ਬਣਾ ਲਓ ਜਾਂ ਤੁਸੀਂ ਉਹਦੇ ਸੁਕਾ ਕੇ ਉਹਨਾਂ ਦਾ ਪਾਊਡਰ ਬਣਾ ਲਓ। ਇਹ ਇੱਥੇ ਇਹ ਪਾਊਡਰ ਬਾਹਰਲੀਆਂ ਕੰਟਰੀਆਂ 'ਚ ਇੰਨਾ ਮਹਿੰਗਾ ਮਿਲਦਾ ਬਹੁਤ। ਤੇ ਪਲੀਜ਼ ਇਹ ਤੁਹਾਡੀ ਜੋੜਾਂ ਲਈ ਸਾਰੇ ਕਾਸੇ ਲਈ ਸਹੀ ਆ ਤੇ ਤੁਹਾਨੂੰ ਜ਼ਰੂਰ ਖਾਣਾ ਚਾਹੀਦਾ ਆ। ਤੇ ਇਹ ਮਰੰਗਾ ਕਿਉਂਕਿ ਅਸੀਂ ਵੀ ਖਾਂਦੇ ਹਾਂ ਤੇ ਇਹਦੇ ਨਾਲ ਬਹੁਤ ਬਿਮਾਰੀਆਂ ਨੂੰ ਛੁਟਕਾਰਾ ਪੈ ਜਾਂਦਾ ਜਦੋਂ ਤੁਸੀਂ ਇਹਨੂੰ ਖਾਂਦੇ ਆ। ਤੇ ਕੋਸ਼ਿਸ਼ ਕਰਿਆ ਕਰੋ ਇਹੋ ਜਿਹੀਆਂ ਚੀਜ਼ਾਂ ਦੀ, ਜੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਦੀ ਵੀਡੀਓ ਤੁਸੀਂ ਪਸੰਦ ਕਰਦੇ ਤਾਂ ਮੈਂ ਜ਼ਰੂਰ ਇਹੋ ਜਿਹੀ ਵੀਡੀਓ ਪਾਇਆ ਕਰੂੰ ਤੁਹਾਡੇ ਲਈ। ਤੇ ਤੁਸੀਂ ਪਲੀਜ਼ ਮੈਨੂੰ ਇਹ ਵੀਡੀਓ ਤੇ ਸਪੋਰਟ ਕਰਿਓ ਤੇ ਦੇਖੋ ਇਹ ਤੁਹਾਨੂੰ ਕਿਵੇਂ ਲੱਗਿਆ ਮਰਿੰਗਾ। ਕੁਛ ਕੋਈ ਟੇਸਟ ਹੈ ਨਹੀਂ ਇਹਦਾ ਵੀ, ਤੇ ਤੁਹਾਨੂੰ ਲੱਗਦਾ ਕੋਈ ਟੇਸਟ ਹੈ ਜਾਂ ਕੌੜਾ ਮਿੱਠਾ, ਕੋਈ ਟੇਸਟ ਨਹੀਂ ਹੈਗਾ। ਤੁਸੀਂ ਕਿਵੇਂ ਵੀ ਇਹਨੂੰ ਖਾਣਾ, ਪਰ ਇਹਨੂੰ ਖਾਣਾ ਆ।
ਵੀਕ 'ਚ 3 ਦਿਨ ਖਾ ਸਕਦੇ ਹੋ, 2 ਦਿਨ ਖਾ ਸਕਦੇ ਹੋ, ਅੱਧਾ ਅੱਧਾ ਚਮਚਾ ਖਾ ਕੇ ਦੇਖ ਲਓ ਤੇ ਜ਼ਿਆਦਾ ਨਹੀਂ ਆਪਾਂ ਖਾ ਸਕਦੇ ਕਿਉਂਕਿ ਇਹ ਨੁਕਸਾਨ ਕੋਈ ਨਹੀਂ ਕਰਦਾ। ਜੇ ਤੁਸੀਂ ਜ਼ਿਆਦਾ ਖਾਓਗੇ ਡਾਇਰੀਏ ਦਾ ਹੋ ਸਕਦਾ, ਪੇਟ ਖਰਾਬ ਹੋ ਸਕਦਾ, ਅਦਰਵਾਈਜ਼ ਨੁਕਸਾਨ ਕੋਈ ਨਹੀਂ ਹੈਗਾ। ਪਰ ਜ਼ਿਆਦਾ ਆਪਾਂ ਨੂੰ ਖਾਣ ਦੀ ਲੋੜ ਹੀ ਨਹੀਂ, ਆਪਾਂ ਉਨੀ ਕੁ ਖਾਓ ਜਿੰਨਾ ਆਪਾਂ ਨੂੰ ਲੋੜ ਹੈ। ਦੇਖੋ ਮੇਰੀ ਪਰੌਠਾ ਕਿੰਨਾ ਸੋਹਣਾ ਬਣ ਗਿਆ, ਉੱਤੇ ਥੋੜ੍ਹੀ ਜਿਹੀ ਗੋਭੀ ਸਬਜ਼ੀ ਲਈ ਤੇ ਦਹੀਂ ਲਿਆ ਤੇ ਕਿੰਨਾ ਪਿਆਰਾ ਬਣਿਆ ਇਹ ਪਰੌਠਾ ਮੇਰਾ। ਹੁਣ ਮੈਂ ਲੱਗੀ ਰੋਟੀ ਖਾਣ ਤੇ ਤੁਸੀਂ ਵੀ ਖਾਓ ਪਲੀਜ਼। ਮਰੰਗਾ ਜ਼ਰੂਰ ਲਿਆ ਕੇ ਆਪਣੀ ਸਿਹਤ ਦੇ ਵਿੱਚ ਐਡ ਕਰੋ, ਕਿਸੇ ਵੀ ਖਾਣੇ ਦੇ ਵਿੱਚ ਐਡ ਕਰੋ। ਅੱਜ ਦਾ ਬਲੌਗ ਇੱਥੇ ਤੱਕ ਸੀ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।